ਕਾਨਫਰੰਸ ਹੋਣੀ ਹੈ, ਉਹ ਛਾਜਲੀ ਥਾਣੇ ਦੇ ਵਿੱਚ ਹੋਣੀ ਹੈ। ਜੋ ਵੱਡੀ ਕਾਰਵਾਈ ਪਿੰਡ ਮਰਦਖੇੜੇ ਤੋਂ ਫੜਿਆ ਇਹ ਸਮਾਨ। ਕਿੰਨੇ ਡਰੰਮ ਨੇ ਗਿਣਦੇ ਆ। ਥਾਣਾ ਛਾਜਲੀ ਦੇ ਵਿੱਚ ਆਹ ਸੀਲਾਂ ਲੱਗ ਚੁੱਕੀਆਂ ਨੇ ਡਰੰਮਾਂ ਨੂੰ। ਕਿੰਨੇ ਡਰੰਮ ਨੇ ਗਿਣਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 15, 16 ਇਹ ਹੋ ਗਏ ਆ ਪਏ ਨੇ ਜੀ। 17, 18, 19, 20, 21, 22, 23, 24, 25, 26, 27, 28, 29, 30, 31। ਕੀ ਹੈ ਇਹਨਾਂ ਦੇ ਵਿੱਚ, ਇਹ SHO ਸਾਹਿਬ ਨਾਲ ਗੱਲਬਾਤ ਕਰਦੇ ਆ।
ਇਹਨੇ ਉਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ। ਇਹ ਸਾਨੂੰ ਟੋਟਲ 6200 ਲੀਟਰ ਸਾਨੂੰ ਬਰਾਮਦ ਹੋਇਆ ਉੱਥੋਂ। ਨਾਨ ਮੈਡੀਕਲ ਦਾ ਸਟੂਡੈਂਟ ਸੀ, ਪਲੱਸ 2 ਇਹਨੇ ਨਾਨ ਮੈਡੀਕਲ ਨਾਲ ਕੀਤੀ ਹੈ, ਪਰ ਇਹਦਾ ਧਿਆਨ ਇਸ ਪਹਿਲਾਂ ਇਹਦੇ ਕੋਲ ਟਰੱਕ ਸੀ ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ, ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ।
ਸਤਿ ਸ੍ਰੀ ਅਕਾਲ ਦੋਸਤੋ, ਥਾਣਾ ਛਾਜਲੀ ਨੇ ਡਰੰਮ ਫੜੇ ਨੇ। ਡਰੰਮਾਂ ਦੇ ਵਿੱਚ ਕੀ ਹੈ, ਪੂਰੀ ਗੱਲਬਾਤ ਜੋ ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆਂਗੇ। ਸਾਰੇ ਡਰੰਮ ਵੀ ਦੇਖੋ ਤੁਸੀਂ, ਪੂਰੀ ਵੀਡੀਓ ਦੇਖੋ ਐਂਡ ਤੱਕ ਵੀ ਕੀ ਸੀ ਡਰੰਮਾਂ 'ਚ। ਇੱਕ ਡਰੰਮ ਨੇ ਜਿਹੜੇ ਪਲਾਸਟਿਕ ਦੇ ਭਰੇ ਹੋਏ ਨੇ। ਪੂਰੀ ਗੱਲਬਾਤ ਹੈ ਜਿਹੜੀ ਉਹ ਤੁਹਾਨੂੰ ਸੁਣਾਵਾਂਗੇ ਜੀ। ਦੇਖ ਸਕਦੇ ਹੋ ਤਸਵੀਰਾਂ, ਆਹ ਡਰੰਮ ਨੇ ਜਿਹੜੇ ਫੜੇ ਨੇ ਥਾਣਾ ਛਾਜਲੀ, ਦੇਖ ਸਕਦੇ ਹੋ ਤਸਵੀਰਾਂ ਜੀ। ਕਾਨਫਰੰਸ ਹੋਣੀ ਹੈ, ਉਹ ਛਾਜਲੀ ਥਾਣੇ ਦੇ ਵਿੱਚ ਹੋਣੀ ਹੈ। SHO ਸਾਹਿਬ ਖੜੇ ਨੇ ਪੂਰੀ ਪਾਰਟੀ ਦੇ ਨਾਲ ਤੇ ਗੱਲਬਾਤ ਉੱਥੇ ਜਿਹੜੀ ਹੈਗੀ ਹੈ ਉੱਥੇ ਗੱਲਬਾਤ ਕਰਾਂਗੇ। ਤੇ ਇਸ ਤਰ੍ਹਾਂ ਇਹ ਡਰੰਮ ਨੇ ਜਿਹੜੇ ਇਸ ਮਕਾਨ ਦੇ ਵਿੱਚੋਂ ਫੜੇ ਗਏ ਨੇ, ਕੀ ਹੈ ਇਹਨਾਂ ਦੇ ਵਿੱਚ, ਸਾਰੀ ਗੱਲਬਾਤ ਥਾਣੇ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਹੋਊਗੀ ਉੱਥੇ ਖੁਲਾਸਾ ਕਰਨਗੇ SHO ਸਾਹਿਬ। ਤੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਅੱਜ ਵੱਡੀ ਕਾਰਵਾਈ ਪਿੰਡ ਮਰਦਖੇੜੇ ਤੋਂ ਇਹ ਕਾਰਵਾਈ ਹੈ ਜਿਹੜੀ ਵੱਡੀ ਹੋਈ ਅੱਜ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਵੀ ਭਰੀ ਹੋਈ ਹੈ। ਕੀ ਹੈ ਇਹਨਾਂ ਦੇ ਵਿੱਚ, ਤੇਲ ਹੈ ਜਾਂ ਕੀ ਹੈ, ਇਹ ਖੁਲਾਸਾ ਜਿਹੜਾ ਥਾਣਾ ਛਾਜਲੀ ਦੇ ਵਿੱਚ ਹੋਣਾ ਜਾ ਕੇ। ਪੂਰੀ ਰਿਪੋਰਟ ਵੇਖ ਰਹੇ ਹੋ ਤੁਸੀਂ KHOJ Khabar ਤੇ। ਆਹ ਦੇਖੋ ਜੀ, ਇਸ ਤਰ੍ਹਾਂ ਲੱਦਿਆ ਜਾ ਰਿਹਾ।
ਸਰ, ਇੱਕ ਡਰਮ ਫੜਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਵੀ ਕਾਫੀ ਡਰਮ ਫੜੇ ਗਏ ਨੇ। ਸਰ, ਕੀ ਸੀ ਉਹ ਪੂਰਾ ਮਾਮਲਾ, ਜਾਣਕਾਰੀ ਸਾਂਝੀ ਕਰ ਦਿਓ ਜੀ।
ਇਹ ਮਿਤੀ 11 ਤਰੀਕ ਨੂੰ ਮੈਂ ਖੁਦ ਇੰਸਪੈਕਟਰ ਗੁਰਮੀਤ ਸਿੰਘ SHO Chhajli ਮਹਿਲਾ ਚੌਕ ਮੌਜੂਦ ਸੀ, ਤਾਂ ਮੈਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਨਵਦੀਪ ਸਿੰਘ ਪੁੱਤਰ ਜੀਤ ਸਿੰਘ, ਇਹ ਘੋੜੇ ਨੱਬ ਦਾ ਰਹਿਣ ਵਾਲਾ, ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੋਇਆ, ਜਿੱਥੇ ਇਹ ਢਾਬਿਆਂ ਤੇ ਉੱਤੋਂ ਤੇਲ, ਇੱਕ ਇਹਨੇ ਨਿਊ ਗਰੇਵਾਲ ਢਾਬਾ ਜੋ ਸਦਰ ਸੰਗਰੂਰ ਥਾਣੇ ਦੇ ਅੰਡਰ ਪੈਂਦਾ, ਉੱਥੇ ਇਹਨੇ ਢਾਬਾ ਕਿਰਾਏ ਤੇ ਲੈ ਕੇ ਮਹੀਨਾ ਕੁ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਸੀ। ਉੱਥੇ ਨਾਲ ਹੀ ਆਪਣੇ ਨਾ ਉੱਥੇ ਤੇਲ ਡਿਪੂ ਹੈ, ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ। ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ, ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ। ਫਿਰ ਇਹਨੇ ਉਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ, ਜੋ ਥਿਨਰ ਇਹ ਸਾਹਨੇਵਾਲ ਤੋਂ ਮੰਗਾਉਂਦਾ ਸੀ, ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਉਹ ਥੋੜਾ ਜਿਹਾ ਵੱਧ ਰੇਟ ਲਾ ਕੇ ਆਮ ਬਾਜ਼ਾਰ ਦੇ ਰੇਟ ਨਾਲੋਂ ਘੱਟ ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ। ਜਦੋਂ ਸਾਨੂੰ ਪਤਾ ਲੱਗਾ ਤਾਂ ਰੇਡ ਕੀਤੀ ਤਾਂ ਇਹ ਨਵਦੀਪ ਸਿੰਘ, ਨਾਲ ਉਹਦੇ ਬਾਬਾ ਸਿੰਘ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਕਿੰਨੀ ਕੁ ਮਾਤਰਾ 'ਚ ਫੜਿਆ ਗਿਆ ਜੀ ਇਹ ਇਹਨਾਂ ਦੇ?
ਇਹ ਸਾਨੂੰ ਟੋਟਲ 31 ਡਰਮ 6200 ਲੀਟਰ, ਜਿਹਦੇ ਵਿੱਚੋਂ 15 ਡਰਮ ਥਿਨਰ ਦੇ, 14 ਡਰਮ ਡੀਜ਼ਲ ਦੇ ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ, ਇਹ 14 ਡਰਮ ਪੈਟਰੋਲ ਦੇ ਤੇ 2 ਡਰਮ ਡੀਜ਼ਲ ਦੇ, ਇਹ ਸਾਨੂੰ ਟੋਟਲ 31 ਡਰਮ 6200 ਲੀਟਰ ਸਾਨੂੰ ਬਰਾਮਦ ਹੋਇਆ ਉੱਥੋਂ।
ਸਰ, ਇਹਦੇ ਕੋਈ ਪਹਿਲਾਂ ਵੀ ਪਰਚੇ ਹੈਗੇ ਨੇ ਜੀ ਕੋਈ ਕੁਛ?
ਇਹਦੇ ਤੋਂ ਪਹਿਲਾਂ ਤਾਂ ਕੋਈ ਪਰਚੇ ਨਹੀਂ ਹੈ। ਨਾਨ ਮੈਡੀਕਲ ਦਾ ਸਟੂਡੈਂਟ ਸੀ, ਪਲੱਸ 2 ਇਹਨੇ ਨਾਨ ਮੈਡੀਕਲ ਨਾਲ ਕੀਤੀ ਹੈ। ਪਰ ਇਹਦਾ ਧਿਆਨ ਇਸ ਪਹਿਲਾਂ ਇਹਦੇ ਕੋਲ ਟਰੱਕ ਸੀ ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ ਜਿਹੜਾ ਤੇਲ ਵਗੈਰਾ ਲਈ ਕੈਂਟਰ ਯੂਜ਼ ਹੁੰਦੇ ਨੇ ਉਹੀ ਸੀ। ਜਦੋਂ ਇਹ ਉੱਥੇ ਉਹਨਾਂ ਢਾਬੇ ਵਾਲਿਆਂ ਦੇ ਟੱਚ ਆਇਆ ਤਾਂ ਇਹਨੇ ਆਪਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਹਜੇ ਮਹੀਨਾ ਹੀ ਹੋਇਆ ਸੀ। ਇਹਨੇ ਨਿਊ ਗਰੇਵਾਲ, ਜਿਹੜਾ ਤੁਹਾਨੂੰ ਦੱਸਿਆ ਮੈਂ ਸਦਰ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਢਾਬਾ ਹੈ, ਉਹ ਕਿਰਾਏ ਤੇ ਲੈ ਕੇ ਇਹਨੇ ਇਹ ਕੰਮ ਸ਼ੁਰੂ ਕੀਤਾ ਸੀ।
ਇਹ ਪ੍ਰਵਾਸੀ ਸੀਗੇ ਜਾਂ ਇੱਥੇ ਪੰਜਾਬ ਦੇ ਰਹਿਣ ਵਾਲੇ ਨੇ?
ਨਹੀਂ, ਇਹ ਚਾਰੇ ਦੇ ਚਾਰੇ ਜਿਹੜੇ ਅਸੀਂ ਫੜੇ ਨੇ, ਨਵਦੀਪ, ਬਾਵਾ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਚਾਰੇ ਦੇ ਚਾਰੇ ਆਪਣੇ ਪੰਜਾਬੀ ਨੇ ਤੇ ਇਹ ਰਾਉਂਡ ਅਪ ਕਰ ਲਏ ਗਏ ਨੇ।
ਠੀਕ ਹੈ।